ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਤੇ ਨਿਵਾਜੀ ਸਤਿਕਾਰਯੋਗ ਸਾਧ ਸੰਗਤ ਜੀ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਸਦਕਾ ਅੱਜ ਦੇ ਪਾਵਨ ਸ੍ਰੀ ਮੁਖਵਾਕ ਧੰਨ ਧੰਨ ਭਗਤ ਕਬੀਰ ਸਾਹਿਬ ਜੀਆਂ ਦੀ ਸੋਰਠ ਰਾਗ ਦੇ ਵਿੱਚ ਉਚਾਰਨ ਕੀਤੀ ਪਵਿੱਤਰ ਬਾਣੀ ਦੇ ਵਿੱਚੋਂ ਸਾਡੇ ਸਾਰਿਆਂ ਉੱਤੇ ਕਿਰਪਾ ਹੋਈ ਹੈ। ਅੱਜ ਦੇ ਪਾਵਨ ਵਚਨਾਂ ਦੁਆਰਾ ਸਾਨੂੰ ਸਾਰਿਆਂ ਨੂੰ ਸਮਝਾਉਣ ਦਾ ਯਤਨ ਕੀਤਾ ਗਿਆ ਹੈ ਕਿ ਬਹੁ ਪਰਪੰਚ ਕਰ ਪਰ ਧਨ ਲਿਆਵੈ। ਬਹੁ ਪਰਪੰਚ ਦਾ ਮਤਲਬ ਹੈ ਕਈ ਤਰੀਕੇ, ਕਈ ਤਰ੍ਹਾਂ ਦੀਆਂ ਠੱਗੀਆਂ ਜਾਂ ਕਈ ਤਰ੍ਹਾਂ ਦੇ ਧੋਖੇ। ਮਹਾਰਾਜ ਕਹਿੰਦੇ ਮਨੁੱਖ ਜਿਹੜਾ ਹੈ ਕਈ ਤਰ੍ਹਾਂ ਦੀਆਂ ਠੱਗੀਆਂ ਕਰਦਾ, ਕਈ ਤਰ੍ਹਾਂ ਦੇ ਪਰਾਏ ਧਨ ਲਿਆਉਂਦਾ। ਸਾਨੂੰ ਸਮਝਾਉਂਦੇ ਨੇ ਵੀ ਐ ਮਨੁੱਖਾ, ਤੂੰ ਜਿਹੜਾ ਇਹ ਪਰਾਇਆ ਧਨ ਲਿਆਉਣਾ ਹੈ, ਕਈ ਤਰ੍ਹਾਂ ਦੀਆਂ ਠੱਗੀਆਂ ਕਰਦਾ ਹੈ ਔਰ ਠੱਗੀਆਂ ਮਾਰ ਕੇ ਪਰਾਇਆ ਧਨ ਇਕੱਠਾ ਕਰਕੇ ਸੁਤ ਦਾਰਾ ਪੈ ਆਨ ਲੁਟਾਵੈ। ਸੁੱਤ ਕਹਿੰਦੇ ਨੇ ਪੁੱਤਰ ਨੂੰ, ਦਾਰਾ ਕਹਿੰਦੇ ਨੇ ਘਰਵਾਲੀ ਨੂੰ। ਤੂੰ ਇਹ ਸਾਰਾ ਲਿਆ ਕੇ ਕਹਿੰਦੇ ਆਪਣੇ ਪੁੱਤਰ ਅਤੇ ਘਰਵਾਲੀ ਦੇ ਹਵਾਲੇ ਕਰ ਦਿੰਦਾ ਹੈ। ਮਨ ਮੇਰੇ ਭੂਲੇ ਕਪਟ ਨ ਕੀਜੈ, ਵੀ ਹੇ ਮੇਰੇ ਮਨ, ਤੂੰ ਭੁੱਲਿਆ ਹੋਇਆ। ਜਿਵੇਂ ਰੋਜੀ ਆਦਿਕ ਦੀ ਖਾਤਰ ਮਹਾਰਾਜ ਕਹਿੰਦੇ ਵੀ ਕਿਸੇ ਨਾਲ ਧੋਖਾ ਫਰੇਬ ਨਾ ਕਰਿਆ ਕਰ, ਇਹ ਕਪਟ ਨਾ ਕਰ, ਧੋਖਾ ਨਾ ਕਰ, ਠੱਗੀ ਨਾ ਮਾਰ, ਕਿਉਂਕਿ ਅੰਤ ਨ ਮੇਰਾ ਤੇਰ ਜੀ ਪੈ ਲੀਜੈ। ਆਖਰ ਨੂੰ ਇਹਨਾਂ ਮੰਦ ਕਰਮਾਂ ਦਾ, ਧੋਖੇ ਠੱਗੀਆਂ ਦਾ ਲੇਖਾ ਜਿਹੜਾ ਤੇਰੀ ਆਪਣੀ ਜਿੰਦ ਤੋਂ ਹੀ ਲਿਆ ਜਾਣਾ, ਲੇਖਾ ਜੋਖਾ ਤੇਰੇ ਤੋਂ ਲਿਆ ਜਾਣਾ ਹੈ। ਰਹਾਉ। ਛਿਨ ਛਿਨ ਤਨ ਜੀਜੈ ਜਰਾ ਜਨਾਵੈ।
ਮਹਾਰਾਜ ਕਹਿੰਦੇ ਨੇ, ਛਿਨ ਛਿਨ ਦਾ ਮਤਲਬ ਹੈ ਪਲ ਪਲ ਵਿੱਚ। ਛੀਜੈ ਦਾ ਮਤਲਬ ਹੈ ਕਮਜ਼ੋਰ ਹੋਣਾ। ਜਰਾ ਕਹਿੰਦੇ ਨੇ ਬੁਢੇਪੇ ਨੂੰ। ਕਹਿੰਦੇ ਵੇਖ, ਤੇਰੀ ਉਮਰ ਲੰਘਦੀ ਜਾਂਦੀ ਹੈ, ਇਹਨਾਂ ਠੱਗੀਆਂ ਵਿੱਚ ਹੀ ਸਹਿਜੇ ਸਹਿਜੇ ਤੇਰਾ ਆਪਣਾ ਸਰੀਰ ਜਿਹੜਾ ਹੈ, ਜਿਉਂ ਜਿਉਂ ਇਨਸਾਨ ਵੱਧ ਉਮਰ ਵੱਲ ਜਾਂਦਾ, ਤਿਉਂ ਤਿਉਂ ਸਰੀਰ ਕਮਜ਼ੋਰ ਹੁੰਦਾ ਜਾ ਰਿਹਾ ਤੇ ਬੁਢੇਪੇ ਦੀਆਂ ਨਿਸ਼ਾਨੀਆਂ ਜਿਹੜੀਆਂ ਨੇ ਉਹ ਆ ਰਹੀਆਂ ਹਨ। ਭਾਵ ਵੀ ਚਿਹਰੇ ਤੋਂ ਵੀ ਪਤਾ ਲੱਗ ਜਾਂਦਾ ਵੀ ਹੁਣ ਇਹਦੇ 'ਤੇ ਬੁਢੇਪਾ ਆਉਣ ਲੱਗ ਪਿਆ ਹੈ। ਚਿਹਰੇ ਦੀਆਂ ਝੁਰੜੀਆਂ ਦੱਸ ਦਿੰਦੀਆਂ ਹਨ। ਤਬ ਤੇਰੀ ਓਕ ਕੋਈ ਪਾਣੀਉ ਨ ਪਾਵੈ। ਓਕ ਕਹਿੰਦੇ ਨੇ ਬੁੱਕ ਨੂੰ। ਕਹਿੰਦੇ ਜਦੋਂ ਤੂੰ ਬੁੱਢਾ ਹੋ ਗਿਆ, ਹਿੱਲਣ ਜੋਗਾ ਨਾ ਰਿਹਾ, ਤਦੋਂ ਇਹਨਾਂ ਵਿੱਚੋਂ ਜਿਨ੍ਹਾਂ ਦੀ ਖਾਤਰ ਤੂੰ ਠੱਗੀਆਂ ਮਾਰਦਾ ਹੈ, ਕਿਸੇ ਨੇ ਤੇਰੇ ਬੁੱਕ ਵਿੱਚ ਪਾਣੀ ਵੀ ਨਹੀਂ ਪਾਉਣਾ। ਕਹਿਤ ਕਬੀਰ ਕੋਈ ਨਹੀਂ ਤੇਰਾ।
ਕਬੀਰ ਸਾਹਿਬ ਆਖਦੇ ਹਨ, ਹੇ ਜਿੰਦੇ, ਇੱਥੇ ਕਿਸੇ ਨੇ ਵੀ ਤੇਰਾ ਅਸਲ ਸਾਥੀ ਨਹੀਂ ਬਣਨਾ। ਏਤੇ ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੁ ਦਿਸ ਘੇਰੈ। ਇਹ ਦੁਨੀਆ ਦਾ ਤਾਂ ਇਹ ਦਸਤੂਰ ਹੈ ਵੀ ਸੁੱਖਾਂ ਦੇ ਵਿੱਚ ਸਾਰੇ ਆਲੇ ਦੁਆਲੇ ਹੋ ਕੇ ਬਹਿੰਦੇ ਹਨ। ਸੁਖ ਮੈਂ ਆਨ ਬਹੁਤ ਮਿਲ ਬੈਠ, ਬੜੇ ਦੂਰ ਦੂਰ ਤੋਂ ਆ ਕੇ ਮਿਲਦੇ ਆ। ਪਰ ਕਹਿੰਦੇ ਜੇ ਰੱਬ ਨਾ ਕਰੇ ਬਿਪਤਾ ਦੀ ਘੜੀ ਆ ਜੀ, ਬਿਪਤ ਪਰੀ ਸਭ ਹੀ ਸੰਗ ਛਾਡਤ। ਕਹਿੰਦਾ ਜਦੋਂ ਕੋਈ ਬਿਪਤਾ ਦਾ ਸਮਾਂ ਆ ਜਾਂਦਾ, ਫਿਰ ਸਾਰੇ ਸਾਥ ਛੱਡ ਜਾਂਦੇ, ਕੋਈ ਵੀ ਨੇੜੇ ਨਹੀਂ ਢੁਕਦਾ। ਇਸੇ ਕਰਕੇ ਕਬੀਰ ਸਾਹਿਬ ਜੀ ਸਾਨੂੰ ਸਮਝਾਉਂਦੇ ਹਨ, ਇੱਥੇ ਅਸਲ ਸਾਥੀ ਅਕਾਲ ਪੁਰਖ ਪਰਮਾਤਮਾ ਤੋਂ ਬਿਨਾਂ ਭਾਈ ਸਾਡਾ ਕਿਸੇ ਦੇ ਨਹੀਂ ਬਣਨਾ। ਹਿਰਦੈ ਰਾਮ ਕੀ ਨ ਜਪੈ ਸਵੇਰਾ। ਇੱਕ ਪਰਮਾਤਮਾ ਹੀ ਅਸਲ ਸਾਥੀ ਹੈ। ਹੇ ਜਿੰਦੇ, ਤੂੰ ਵੇਲੇ ਸਿਰ, ਭਾਵ ਹੁਣੇ ਹੁਣੇ ਉਸ ਪਰਮਾਤਮਾ ਨੂੰ ਕਿਉਂ ਆਪਣੇ ਵਿੱਚ ਹਿਰਦੇ ਵਿੱਚ ਨਹੀਂ ਸਿਮਰਦੀ? ਆਪਣੀ ਜਿੰਦ ਨੂੰ ਸਮਝਾਈਏ, ਜਿੰਦੇ, ਪਰਮਾਤਮਾ ਦੇ ਨਾਮ ਨੂੰ ਸਿਮਰ ਕੇ ਹੀ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘਿਆ ਜਾ ਸਕਦਾ ਹੈ। ਪਰਮਾਤਮਾ ਹੀ ਪਾਰ ਲੰਘਾਉਣ ਵਾਲਾ ਹੈ। ਪਰਮਾਤਮਾ ਦੀ ਸ਼ਰਨ ਵਿੱਚ ਆਈਏ ਤਾਂ ਕਿ ਜਿਹੜਾ ਅਸਲ ਸਾਥੀ ਹੈ ਉਹ ਪਰਮਾਤਮਾ ਦਾ ਸਾਥ ਸਾਨੂੰ ਮਿਲ ਜਾਏ। ਪਰਮਾਤਮਾ ਸਾਰਿਆਂ ਉੱਪਰ ਮਿਹਰ ਭਰਿਆ ਹੱਥ ਰੱਖੇ, ਸਭਨਾਂ ਨੂੰ ਨਾਮਦਾਨ, ਤੰਦਰੁਸਤੀ, ਚੜ੍ਹਦੀ ਕਲਾ ਦੀ ਦਾਤ ਬਖਸ਼ੇ। ਨਗਰ ਵਿੱਚ ਆਪਸੀ ਪ੍ਰੇਮ ਇਤਫਾਕ ਬਣੇ। ਸਰਬੱਤ ਦੇ ਭਲੇ ਦੀ ਅਰਦਾਸ। ਚੱਲ ਰਹੀਆਂ ਗੁਰੂ ਘਰ ਦੀਆਂ ਸੇਵਾਵਾਂ ਨਿਰਵਿਘਨ ਸੰਪੂਰਨ ਹੋਣ। ਰਲ ਮਿਲ ਕੇ ਅਰਦਾਸ ਕਰਦੇ ਰਹੀਏ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।